ਮੈਂ ਵਧਾਈ ਦਿੰਦਾ ਸਮਰਾ ਸਾਹਿਬ ਨੂੰ ਤੇ ਸਾਰੀ ਇਹਨਾਂ ਦੀ ਟੀਮ ਨੂੰ, ਕਿਉਂਕਿ ਸਵੇਰੇ 11 ਵਜੇ ਸਾਰੇ ਆਪਾਂ ਰਾਜਨੀਤਿਕ ਬੰਦੇ ਆ, 11 ਵਜੇ ਇੰਨੇ ਜੋਸ਼ ਦਾ ਇਕੱਠ ਕਰਨਾ, ਐਡਾ ਵੱਡਾ ਇਕੱਠ ਕਰਨਾ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ। ਸੰਗਤ ਨੂੰ ਫੋਨ ਕਰਕੇ ਤੇ ਇੱਥੇ ਰੋਡ ਤੇ ਬੁਲਾ ਲਓ, ਕਿਉਂਕਿ ਮੰਡੀ ਦੇ ਵਿੱਚ ਪਰਮਿਸ਼ਨ ਨਹੀਂ ਸੀ ਮਿਲੀ, ਇਸ ਕਰਕੇ ਪੈਲਸ ਦੇ ਵਿੱਚ ਪ੍ਰੋਗਰਾਮ ਰੱਖਣਾ ਪਿਆ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਤੁਸੀਂ ਜਲਦੀ ਤੋਂ ਜਲਦੀ ਪੈਲਸ ਦੇ ਵਿੱਚ ਪਹੁੰਚੋ ਤੇ ਗੱਡੀਆਂ
ਸੋ ਨਿਹਾਲ, ਬੋਲੇ ਸੋ ਨਿਹਾਲ। ਸਾਰੇ ਕਿਰਪਾ ਕਰਕੇ ਹੁਣ ਟਰੈਕਟਰਾਂ ਤੇ ਬੈਠੋ ਤੇ ਬੜੇ ਸ਼ਾਨ
ਅਕਾਲੀ ਦਲ ਦਾ ਪਰਿਵਾਰ ਹੈ। ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪੜਦਾਦਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਇੱਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ ਹੈ, ਇਸ ਲਈ ਤੁਹਾਡੀ ਗੱਲ ਤੇ
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ।
ਤੁਸੀਂ ਦੇਖ ਲਓ, ਲੋਕਾਂ ਦੇ ਜਿਹੜਾ ਆਪਣੇ ਦਿਲ 'ਚ ਗੁੱਸਾ ਸੀ, ਉਹ ਸਾਰੇ ਕੱਢ ਰਹੇ ਇੱਥੇ।
ਸਰਦਾਰ ਭੁਪਿੰਦਰ ਸਿੰਘ ਜੀ ਫੈਂਸੀ, ਜਿਹੜੇ ਫਾਊਂਡਰ ਮੈਂਬਰ ਸੀ ਆਮ ਆਦਮੀ ਪਾਰਟੀ ਦੇ, ਅੱਜ ਉਹ ਸਾਡੀ ਪਾਰਟੀ 'ਚ।